ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਪਹੁੰਚੇ ਆ ਜੀ ਆਪਾਂ ਪਿੰਡ ਮਾਣੇ ਦੇ ਨਾਲ ਪਿੰਡ ਮੱਲੀਆਂ, ਤੇ ਵੀਰ ਹੋਣਾ ਕੋਲ ਵਹਿੜ ਆ, ਉਹਦੇ ਬਾਰੇ ਡਿਟੇਲ ਲੈਨੇ ਆ। ਜਰਸੀ ਦੇ ਵਿੱਚ ਵਹਿੜ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ?
ਠੀਕ ਠਾਕ ਵਧੀਆ ਜੀ।
ਕੀ ਨਾਮ ਹੈ ਜੀ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ। ਤੇ ਕੀ ਡਿਟੇਲ ਹੈ ਵੀਰ ਜੀ ਗਾਂ ਦੀ?
ਡਿਟੇਲ ਵੀਰ ਜੀ ਦੂਜੇ ਸੂਏ ਆ।
ਅੱਛਾ ਜੀ, ਖੋਲ ਲਓ ਨਾਲ।
ਹਾਂਜੀ, ਸੂਣ ਵਾਲੀ।
ਅੱਛਾ,
ਹਾਂਜੀ
ਦੂਜੇ ਸੂਏ ਸੂਣੀ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨ ਲੈਂਦੀ ਵੀਰ ਜੀ?
ਹਫ਼ਤਾ ਲੈ ਜੂ ਮੇਰਾ।
ਹਫਤਾ ਲੈ ਜੂਗੀ?
ਹਾਂਜੀ ਹਾਂਜੀ।
ਚਲੋ ਵੇਖ ਸਕਦੇ ਵੀਰ ਜੀ ਚੱਡੇ ਦੀ ਕੁਆਲਿਟੀ, ਥਣ ਮੁੱਠੀ ਵਾਲਾ ਤੇ ਵਿਰਲ, ਤੇ ਬਹੁਤ ਵਧੀਆ ਗਾਂ ਹੈ ਤੇ ਸਮੋਲ ਜੇ ਕਰਦੀ ਆ। ਤੇ ਜਰਸੀ ਤੁਹਾਨੂੰ ਪਤਾ ਹੀ ਹੈ, ਇੱਕ ਤਾਂ ਫੈਟ ਵਧੀਆ ਰਹਿੰਦੀ ਆ, ਇੱਕ ਗਰਮੀ ਨਹੀਂ ਮਨਾਉਂਦੀ। ਤੇ ਦੂਜੀ ਵੀਰ ਉਹਨਾਂ ਨਾਲ ਕਰਦੇ ਹਾਂ ਗੱਲ ਭਾਅ ਦੇ ਬਾਰੇ ਵੀ ਕੀ ਆ। ਲਾਇਓ ਵੀਰ। ਤੇ ਕੀ ਵੀਰ ਜੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਵੀਰ ਜੀ ਤਰਵੰਜਾ ਹਜ਼ਾਰ ਰੁਪਈਆ ਦਾ ਮੁੱਲ ਆ।
ਅੱਛਾ ਜੀ, ਤੇ ਮਾਨਤਾਨ ਤਰਵੰਜਾ ਬਵੰਜਾ ਹਜ਼ਾਰ ਹੀ, ਹੋਰ ਛੱਡ ਦੋ।
ਹਾਂਜੀ। ਮਾਨਤਾਨ ਕਰ ਮਾਨਤਾਨ ਕਰ ਦਾਂਗੇ ਹਜ਼ਾਰ ਰੁਪਈਆ। ਹਾਂਜੀ। ਨਹੀਂ ਠੀਕ ਆ, ਹੋਰ ਕਰ ਦਾਂਗੇ ਪੰਜ ਸੌ।
ਹਾਏ ਚੱਕ ਇਕਵੰਜਾ ਦੇ ਦਿਓ।
ਨਹੀਂ, ਇਕਵੰਜਾ ਧੱਕਾ ਆ ਜਾਣਾ।
ਹਾਂ, ਸਾਢੇ ਇਕਵੰਜਾ ਦੇ ਦਿਓ।
ਠੀਕ ਆ।
ਲਓ ਜੀ, ਸਾਢੇ ਇਕਵੰਜਾ ਵੀਰਾਂ ਦੇ ਦੇ ਦਾਂਗੇ। ਤੇ ਬਾਕੀ ਵੀਰ ਜੀ ਤੁਸੀਂ ਇਹ ਸੂਣ ਵਾਲੀ ਗਾਂ ਟਿੱਪ ਕੇ ਤਸੱਲੀ ਕਰ ਸਕਦੇ ਆ ਆਪਦੀ।
ਥਣਾਂ ਦੀ ਗਰੰਟੀ ਹੋਊ ਵੀਰ।
ਥਾਣ ਬਹੁਤ ਵਧੀਆ ਤੇ ਥਣਾਂ ਦੀ ਵੀਰਾਂ ਤੇ ਗਰੰਟੀ। ਮੁੱਠੀ ਵਾਲਾ ਥਾਣਾ ਤੇ ਬਹੁਤ ਸੋਹਣਾ ਜਿਹਨੂੰ ਥਾਣਾ ਦੇ ਉਹ ਆਰਡਰ ਵੀ ਵਧੀਆ। ਤੇ ਮਿਲਦੇ ਆ ਵੀਰ ਜੀ ਅਗਲੀ ਵੀਡੀਓ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਪੇਜ ਨੂੰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।